ਅੱਜ ਸਾਡੇ ਐਮਐਲਏ ਡੇਰਾ ਬਾਬਾ ਨਾਨਕ ਦੀ ਪ੍ਰੈਸ ਕਾਨਫਰੰਸ ਦੇਖਣ ਤੋਂ ਬਾਅਦ ਬੜੀ ਹੈਰਾਨਗੀ ਹੋਈ ਕਿ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਉੱਤੇ ਇੱਕ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਭਰਾ ਨੇ ਬੜੇ ਗੰਭੀਰ ਦੋਸ਼ ਲਗਾਏ ਨੇ ਔਰ ਇੱਕ ਇੰਟਰਵਿਊ ਦੇ ਵਿੱਚ, ਜਿਹੜੀ ਕਿ ਹੁਣ ਕਾਫੀ ਘੰਟੇ ਹੋ ਚੁੱਕੇ ਆ ਉਹਨੂੰ ਬ੍ਰੌਡਕਾਸਟ ਹੋਈ ਨੂੰ, ਇਹਦੇ ਉੱਤੇ ਅਜੇ ਤੱਕ ਕੋਈ ਪ੍ਰਤੀਕਰਮ ਰੰਧਾਵਾ ਸਾਹਿਬ ਦਾ ਨਹੀਂ ਆਇਆ। ਸਭ ਤੋਂ ਜ਼ਿਆਦਾ ਗੰਭੀਰ ਗੱਲ ਇਹ ਹੈ ਕਿ ਇਹਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਭਰਾ ਇਹ ਗੱਲ ਕਹਿੰਦਾ ਕਿ ਪੱਪੂ ਦਾ ਕਤਲ ਰੰਧਾਵਾ ਸਾਹਿਬ ਨੇ ਕਰਵਾਇਆ ਸੀ। ਉਹ ਇਹ ਕਹਿੰਦਾ ਕਿ ਜਦੋਂ ਕਰੋਨਾ ਦੇ ਸਮੇਂ ਜੱਗੂ ਨੂੰ ਇੱਥੇ ਲਿਆਂਦਾ ਗਿਆ ਪ੍ਰੋਡਕਸ਼ਨ ਵਾਰੰਟ ਦੇ ਉੱਤੇ, ਉਹਨੂੰ ਪੁੱਛਿਆ ਗਿਆ ਕਿ ਪੱਪੂ ਜਿਹੜਾ ਉਹਦਾ ਮਰਡਰ ਕਿਹਨੇ ਕੀਤਾ, ਤਾਂ ਉਹਨੇ ਇਹ ਜਵਾਬ ਦਿੱਤਾ ਕਿ ਇਹਦੇ ਸੰਬੰਧੀ ਤੁਸੀਂ ਰੰਧਾਵਾ ਸਾਹਿਬ ਤੋਂ ਪੁੱਛ ਲਓ। ਫਿਰ ਉਹ ਕਹਿੰਦਾ ਕਿ ਇਸੇ ਕਰਕੇ ਉਹਨੂੰ ਇਹ ਬਹਾਨਾ ਬਣਾ ਕੇ ਉਹਦਾ ਰਿਮਾਂਡ ਵਿਚਾਲੇ ਹੀ ਖਤਮ ਕਰਕੇ ਫੇਰ ਜੇਲ੍ਹ ਦੇ ਵਿੱਚ ਲੈ ਗਏ ਕਿ ਉਹਨੂੰ ਕਰੋਨਾ ਹੋ ਗਿਆ। ਇਹ ਤਾਂ ਬਹੁਤ ਗੰਭੀਰ ਇਲਜ਼ਾਮ ਨੇ ਜਿਹੜੇ ਲਾਏ ਨੇ। ਰੰਧਾਵਾ ਸਾਹਿਬ ਨੂੰ ਇਸ ਮਾਮਲੇ ਦੇ ਉੱਤੇ ਹੁਣ ਤੱਕ ਸਪਸ਼ਟੀਕਰਨ ਕੋਈ ਨਾ ਕੋਈ ਦੇ ਦੇਣਾ ਚਾਹੀਦਾ ਸੀ ਔਰ ਪੰਜਾਬ ਕਾਂਗਰਸ ਨੂੰ ਇਸ ਮਾਮਲੇ ਦੇ ਉੱਤੇ ਕੋਈ ਨਾ ਕੋਈ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਮੂਹਰੇ ਆ ਕੇ ਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕੀ ਕੋਈ ਸੱਚਾਈ ਹੈ ਜਾਂ ਨਹੀਂ। ਜੇ ਸੱਚਾਈ ਨਹੀਂ ਵੀ ਹੈ ਤਾਂ ਵੀ ਜੇ ਕੋਈ ਸੱਚਾਈ ਹੈ, ਇਹ ਤੋਂ ਪਹਿਲਾਂ ਕਿ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਹੋਰ ਪਾਸੇ ਨੂੰ ਤੁਰੇ, ਕਿਉਂਕਿ ਇਹ ਕਿਹਾ ਜਾਂਦਾ ਕਿ ਕਿਸੇ ਵੇਲੇ ਕਾਂਗਰਸ ਦੀ ਸਰਕਾਰ ਨੇ ਇਨਵੈਸਟੀਗੇਸ਼ਨ ਸ਼ੁਰੂ ਵੀ ਕੀਤੀ ਸੀ, ਪਰ ਉਹ ਕਿਸੇ ਤਣ ਪੱਤਨ ਨਹੀਂ ਲੱਗੀ।